Hello everyone, welcome to Electric English. ਅੱਜ ਦਾ ਤੁਹਾਡਾ ਜਿਹੜਾ ਜੇਲ ਵਾਰਡਰ ਦਾ ਪੇਪਰ ਹੋਇਆ, ਆਪਾਂ ਉਹਦੀ ਅੰਗਰੇਜ਼ੀ ਡਿਸਕਸ ਕਰਾਂਗੇ। ਅਗਰ ਤੁਹਾਡੀ ਕੋਈ ਵੀ ਕੁਐਰੀ ਹੈ ਇਹਨਾਂ ਦੇ ਵਿੱਚੋਂ ਲੈ ਕੇ, ਤਾਂ ਤੁਸੀਂ ਇਸ ਵੀਡੀਓ ਨੂੰ ਦੇਖ ਸਕਦੇ ਹੋ, ਤੁਹਾਡੇ ਸਾਰੇ ਡਾਊਟਸ ਕਲੀਅਰ ਹੋ ਜਾਣਗੇ ਜੀ। ਆਜੋ, ਸਭ ਤੋਂ ਪਹਿਲਾ ਕੁਐਸਚਨ ਜਿਹੜਾ ਹੈਗਾ, "If you did not join the club, you blank meet such a wonderful people who are the members there." ਸੋ ਇਹ ਜਿਹੜਾ ਜਿਹੜਾ ਕੁਐਸਚਨ ਹੈ, ਤੁਸੀਂ ਧਿਆਨ ਨਾਲ ਦੇਖੋਗੇ, ਗ੍ਰਾਮੈਟਿਕਲੀ ਤੁਹਾਡਾ will ਵੀ ਸਹੀ ਹੈ, will not ਵੀ ਸਹੀ ਹੈ, ਵੁੱਡ ਨਾਟ ਵੀ ਸਹੀ ਹੈ ਤੇ ਵੁੱਡ ਵੀ ਸਹੀ ਹੈ। ਹੁਣ ਗ੍ਰਾਮੈਟਿਕਲੀ ਅਗਰ ਮੈਂ ਦੇਖੂੰਗਾ, ਹੈ ਨਾ, ਕਿਉਂਕਿ ਉਰੇ ਵਰਬ ਦੀ ਫਸਟ ਫਾਰਮ ਲਿਖੀ ਹੋਈ ਹੈ। ਅਗਰ ਤੁਸੀਂ ਕੰਡੀਸ਼ਨਲਸ ਪੜ੍ਹੇ ਨੇ ਤਾਂ ਕੰਡੀਸ਼ਨਲਸ ਤੁਹਾਨੂੰ ਪਤਾ ਹੋਊਗਾ ਕਿ ਸੈਕਿੰਡ ਫਾਰਮ ਲਿਖੀ ਹੋਈ ਹੈ ਤਾਂ ਇਹ ਸੈਮੀ ਕਲੋਜ਼ਡ ਹੈ। ਅਗਰ ਇਹ ਸੈਮੀ ਕਲੋਜ਼ਡ ਕੰਡੀਸ਼ਨਲ ਹੈ ਤਾਂ ਉੱਥੇ ਵਿਲ ਆ ਨਹੀਂ ਸਕਦਾ, ਉੱਥੇ ਕੀ ਆਵੇਗਾ? ਵੁੱਡ ਆਵੇਗਾ। ਤੇ ਇਸ ਕਰਕੇ ਸੀ ਤੇ ਜਿਹੜੇ ਡੀ ਆਪਸ਼ਨ ਨੇ, ਇਹ ਗਲਤ ਹੋ ਗਏ। ਹੁਣ ਜਾਂ ਤਾਂ ਆਪਸ਼ਨ ਏ ਆਵੇਗਾ ਜਾਂ ਬੀ ਆਵੇਗਾ। ਹੁਣ ਤੁਹਾਡਾ ਕੰਪਰੀਹੈਂਸ਼ਨ ਚੰਗਾ ਹੈ, ਅਗਰ ਤੁਸੀਂ ਇਸ ਸੈਂਟੈਂਸ ਨੂੰ ਸਮਝ ਸਕੇ ਕਿ ਉਹ ਕਹਿਣਾ ਕੀ ਚਾਹ ਰਿਹਾ, ਫਿਰ ਤੁਸੀਂ ਕੁਐਸਚਨ ਨੂੰ ਸਹੀ ਆਨਸਰ ਕਰ ਪਾਓਗੇ। ਤਾਂ ਸਹੀ ਆਨਸਰ ਹੈਗਾ ਜੀ A, would not. Next, blank she was not qualified for the job, she chose to apply for it. ਹੁਣ ਦੇਖੋ, ਇਹ ਜਿਹੜੇ ਸਾਰੇ ਸ਼ਬਦ ਲਿਖੇ ਹੋਏ ਨੇ, ਕੋਈ ਵੀ ਸ਼ਬਦ ਗ੍ਰਾਮੈਟਿਕਲੀ ਆਪਾਂ ਫਿੱਟ ਬਿਠਾ ਸਕਦੇ ਹਾਂ, ਲੇਕਿਨ ਸਿਚੁਏਸ਼ਨ ਬੇਸਡ ਕੁਐਸਚਨ ਪੁੱਛੇ ਗਏ ਨੇ। ਅਗਰ ਤੁਸੀਂ ਇਸ ਦਾ ਕੰਟੈਕਸਟ ਸਮਝਦੇ ਹੋ, ਮੀਨਿੰਗ ਸਮਝਦੇ ਹੋ ਕਿ ਉਹ ਕਹਿਣਾ ਕੀ ਚਾਹ ਰਿਹਾ ਹੈ, ਤਾਂ ਫਿਰ ਤੁਸੀਂ ਇਹਨੂੰ ਸਹੀ ਕਰ ਦੋਗੇ। ਤਾਂ ਦੋਵੇਂ ਸਿਚੁਏਸ਼ਨਸ ਆਪਸ ਦੇ ਵਿੱਚ ਕੰਟਰਾਸਟ ਦੇ ਵਿੱਚ ਨੇ। ਅਗਰ ਕੰਟਰਾਸਟ ਦੇ ਵਿੱਚ ਨੇ ਤਾਂ A ਵੀ ਨਹੀਂ ਆ ਸਕਦਾ, C ਵੀ ਨਹੀਂ ਆ ਸਕਦਾ। ਹੁਣ ਆਪਸ਼ਨ B ਤੇ ਆਪਸ਼ਨ D ਸਹੀ ਹੋ ਸਕਦੇ ਨੇ, ਲੇਕਿਨ ਆਪਸ਼ਨ B ਤੇ D ਦੇ ਵਿੱਚ ਇੱਕ ਫਰਕ ਹੈ ਜੋ ਤੁਹਾਨੂੰ ਕਲਾਸ ਦੇ ਵਿੱਚ ਸਪੈਸ਼ਲ ਸਮਝਾਇਆ ਹੋਇਆ। ਜਿਹੜਾ ਆਲਦੋ ਹੁੰਦਾ, ਇੱਕ ਇਹ ਕੰਜੰਕਸ਼ਨ ਹੁੰਦਾ, ਹਾਊਐਵਰ ਇੱਕ ਐਡਵਰਬ ਹੁੰਦਾ। ਸੋ ਇਹ ਸੈਂਟੈਂਸ ਆਲਦੋ ਨਾਲ ਸ਼ੁਰੂ ਹੋਵੇਗਾ, ਨਾ ਕਿ ਹਾਊਐਵਰ ਦੇ ਨਾਲ। ਹਾਊਐਵਰ ਸਪੈਸ਼ਲ ਦੱਸਿਆ ਹੋਇਆ ਕਿ ਉਹ ਐਵੇਂ ਨਹੀਂ ਯੂਜ਼ ਹੁੰਦਾ, ਕਲਾਸ ਦੇ ਵਿੱਚ ਸਮਝਾਇਆ ਸੀ ਉਹ ਕਿਵੇਂ ਯੂਜ਼ ਹੁੰਦਾ। ਸੋ ਕੰਜੰਕਸ਼ਨ ਦੀ ਕਲਾਸ ਦੁਬਾਰਾ ਲਗਾਓ ਅਗਰ ਇਹਦੇ ਵਿੱਚ ਕਲੈਰਿਟੀ ਨਹੀਂ ਹੈਗੀ। ਸੋ ਸਹੀ ਆਨਸਰ ਤੁਹਾਡਾ ਹੈਗਾ D, although. He wanted to play basketball, blank his hectic schedule did not let him, ਹੈ ਨਾ? ਸੋ ਇਹ ਵਾਲਾ ਕੁਐਸਚਨ ਵੀ ਤੁਹਾਡਾ ਕੰਟੈਕਸਟ ਬੇਸਡ ਹੈ। ਤੁਸੀਂ ਦੇਖੋਗੇ ਕਿ ਉਹ ਖੇਲਣਾ ਚਾਹੁੰਦਾ ਸੀ, ਪਰ ਉਹਦੇ ਹੈਕਟਿਕ ਸਕੇਡਿਊਲ ਨੇ ਉਹਨੂੰ ਅਲਾਉ ਨਹੀਂ ਕੀਤਾ। ਸੋ ਇਸ ਕਰਕੇ ਉਰੇ ਦੇਖੋ, ਹੈਂਸ ਹੋ ਗਿਆ, ਦੇਅਰਫੋਰ ਹੋ ਗਿਆ, ਸੋ ਹੋ ਗਿਆ, ਇਹਨਾਂ ਤਿੰਨਾਂ ਦਾ ਮੀਨਿੰਗ ਤਾਂ ਸੇਮ ਹੋ ਗਿਆ। ਇਹ ਤਾਂ ਰੀਜ਼ਨ ਨੂੰ ਬਿਆਨ ਕਰ ਰਹੇ ਨੇ, ਤਾਂ ਆਡ ਵਨ ਆਊਟ ਵਾਲਾ ਕੁਐਸਚਨ ਹੋ ਗਿਆ। ਤਾਂ ਸਹੀ ਆਨਸਰ ਕੀ ਆ ਜਾਏਗਾ ਉਰੇ? ਡੀ, ਹਾਊਐਵਰ। ਠੀਕ ਹੈ ਜੀ। Next, choose antonym for sacred. Sacred ਦਾ ਮਤਲਬ ਹੁੰਦਾ ਪਵਿੱਤਰ। ਆਪਾਂ PYQ ਦੇ ਵਿੱਚ ਹਜ਼ਾਰਾਂ ਵਾਰ ਇਹ ਸ਼ਬਦ ਨੂੰ ਕਰ ਚੁੱਕੇ ਹਾਂ। ਤੇ ਇਹਦਾ ਆਪੋਜ਼ਿਟ ਕੀ ਹੋ ਜਾਏਗਾ? ਬੈਨਿਗਨ। ਬੈਨਿਗਨ ਦਾ ਮਤਲਬ ਤਾਂ ਕਾਈਂਡ ਹੁੰਦਾ, ਜੈਂਟਲ ਹੁੰਦਾ, ਇਹ ਵੀ PYQ ਦਾ ਵਰਡ ਹੈ। ਪ੍ਰੋਫੇਨ ਦਾ ਮਤਲਬ ਨਿੰਦਾ ਕਰਨਾ, ਜਿਹਨੂੰ ਆਪਾਂ ਕਹਿੰਦੇ ਬੀਲਿਟਲ ਕਰਨਾ, ਤਾਂ ਬੇਅਦਬੀ ਕਰਨੀ, ਸੈਕਰੀਲੇਜ ਜਿਹਨੂੰ ਆਪਾਂ ਬੋਲਦੇ ਹਾਂ। ਤੇ ਇਸ ਕਰਕੇ ਸਹੀ ਆਨਸਰ ਕੀ ਆ ਗਿਆ? ਬੀ। ਮਾਲਗਿਨ ਦਾ ਮਤਲਬ ਵੀ ਨੈਗੇਟਿਵ ਹੈ, ਨੈਗੇਟਿਵ ਫੀਲਿੰਗ ਜਾਂ ਮੈਲੀਸ਼ੀਅਸ ਫੀਲਿੰਗ, ਹੈ ਨਾ? ਪੂਅਰ ਦਾ ਮਤਲਬ ਗਰੀਬ। ਸਹੀ ਆਨਸਰ ਕੀ ਆ ਗਿਆ? ਬੀ। ਨੈਕਸਟ ਜਿਹੜਾ ਹੈਗਾ, that is choose an antonym for stout. Stout word ਜਿਹੜਾ ਹੁੰਦਾ, ਸਟਾਊਟ ਦਾ ਮੀਨਿੰਗ ਹੁੰਦਾ ਕਿ ਮੋਟਾ ਤਣਾ। ਇਹ ਵਰਡ ਮੈਂ ਤੁਹਾਨੂੰ ਜਿਹੜਾ YouTube ਤੇ ਹੀ ਕਰਾ ਰੱਖਿਆ। ਅਗਰ ਤੁਸੀਂ ਪਲੇਲਿਸਟ ਦੇਖੋਗੇ PYQ ਵਾਲੀ, ਤਾਂ ਉਹ 'ਚ ਤੁਸੀਂ ਦੇਖੋਗੇ, ਹਾਂ ਦੇਖੋ, ਸਟਾਊਟ ਬ੍ਰਾਂਚਿਸ ਮੈਂ ਸਪੈਸ਼ਲ ਬੋਲ ਕੇ ਦੱਸਿਆ, ਅਗਰ ਤੁਸੀਂ ਸੁਣ ਰਹੇ ਹੋ ਤਾਂ ਸਟਾਊਟ ਦਾ ਮਤਲਬ ਮੋਟਾ ਤਣਾ। ਸੋ ਜਿਹੜੀ ਚੀਜ਼ ਹਰ ਇੱਕ ਚੀਜ਼ ਕਰਾ ਰੱਖੀ ਹੈ, ਸਟਾਊਟ ਦਾ ਮਤਲਬ ਕੀ ਹੈ ਜੀ? ਮੋਟਾ। ਸਮਝ ਆ ਗਿਆ? ਤਾਂ ਇਹਦਾ ਉਰੇ ਉਹਦਾ ਐਂਟੋਨੀਅਮ ਕੀ ਹੋ ਜਾਏਗਾ ਜੀ? ਥਿਨ, ਸੀ। ਨੈਕਸਟ ਵਰਡ ਹੈ, choose the synonym for authentic. Choose the synonym for authentic.
Choose a synonym for authentic. Authentic ਦਾ ਮਤਲਬ ਕੀ ਹੈ? ਪ੍ਰਮਾਣਿਕ, ਹੈ ਨਾ, ਜੋ ਚੀਜ਼ ਜੈਨੂਇਨ ਹੈ। ਅਗਰ ਜੋ ਚੀਜ਼ ਜੈਨੂਇਨ ਹੈ ਤਾਂ ਵਾਈਲ ਤਾਂ ਹੋ ਨਹੀਂ ਸਕਦਾ। ਵਾਈਲ ਦਾ ਮਤਲਬ ਤਾਂ ਡਿਸਗਸਟਿੰਗ ਹੁੰਦਾ ਹੈ। ਹਿਪੋਕਰਾਈਟ ਵੀ ਨਹੀਂ ਹੋ ਸਕਦਾ। ਹਿਪੋਕਰਾਈਟ ਦਾ ਮਤਲਬ ਕਹਿੰਦਾ ਕੁਝ ਹੋਰ ਹੈ, ਮਤਲਬ ਬੋਲਦਾ ਕੁਝ ਹੋਰ ਹੈ, ਕਰਦਾ ਕੁਝ ਹੋਰ ਹੈ। ਹਾਰਡ ਵਰਕਿੰਗ ਵੀ ਨਹੀਂ ਹੋ ਸਕਦਾ। ਸਹੀ ਆਨਸਰ ਕੀ ਆਏਗਾ? ਸਿੰਸੀਅਰ, ਡੀ। ਨੈਕਸਟ ਹੈ choose a synonym for the notorious. Notorious ਦਾ ਮਤਲਬ ਕੀ ਹੁੰਦਾ? ਬਦਨਾਮ, ਹੈ ਨਾ, ਇਨਫੇਮਸ। ਇਹ ਵੀ PYQ ਦਾ ਵਰਡ ਹੈ। ਅਗਰ ਤੁਸੀਂ ਯਾਰ PYQ ਜਿਹੜੀ ਪਲੇਲਿਸਟ ਮੈਂ YouTube ਤੇ ਕਰਾ ਰੱਖੀ ਹੈ, ਤੁਸੀਂ ਉਹ ਪੜ੍ਹੀ ਹੈ ਨਾ, ਤਾਂ ਉੱਥੇ ਇੱਕ ਸਮਝ ਡਿਵੈਲਪ ਹੁੰਦੀ ਹੈ ਬਾਈ। ਆਹ ਜਿਹੜੇ ਕੰਟੈਕਸਚੁਅਲ ਕੁਐਸਚਨ ਨੇ ਨਾ, ਆ ਤੁਸੀਂ ਜਿੰਨੇ ਮਰਜ਼ੀ ਰੂਲ ਪੜ੍ਹ ਲਓ, ਜਦੋਂ ਮਰਜ਼ੀ ਪੜ੍ਹ ਲਓ, ਜਿੰਨੇ ਮਰਜ਼ੀ ਰੱਟੇ ਲਾ ਲਓ, ਜਦੋਂ ਤੱਕ ਕੰਟੈਕਸਟ ਡਿਵੈਲਪ ਨਹੀਂ ਹੋਵੇਗਾ ਉਦੋਂ ਤੱਕ ਅੰਗਰੇਜ਼ੀ ਕਰਨੀ ਔਖੀ ਰਹੇਗੀ, ਪੋਸੀਬਲ ਨਹੀਂ ਹੋਵੇਗੀ। ਜਿੰਨਾ ਮਰਜ਼ੀ ਰੂਲ ਯਾਦ ਕਰ ਲਓ, ਜਿੰਨੇ ਮਰਜ਼ੀ ਤੁਸੀਂ ਯਾਦ ਕਰੀ ਚੱਲੋ। ਸੋ ਕੰਟੈਕਸਟ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਤਾਂ ਹੀ PYQ classes 'ਚ ਉਹ ਜੀ ਜਾਨ ਲਾ ਕੇ ਬਣਾਈਆਂ ਹੋਈਆਂ ਨੇ, ਹੈ ਨਾ। ਸੋ ਹੁਣ ਦੇਖੋ ਉਰੇ ਕੀ ਕਹਿ ਰਿਹਾ ਜੀ ਉਹ, ਨੋਟੋਰੀਅਸ, ਇਨਫੇਮਸ, ਬਦਨਾਮ, ਹੈ ਨਾ, PYQ ਦਾ ਵਰਡ ਹੈ। ਵਰਚੁਅਸ ਦਾ ਮਤਲਬ ਰਾਈਟ ਹੋ ਗਿਆ। ਨੋਟੀ ਵੀ ਨਹੀਂ ਹੋ ਸਕਦਾ, ਹੈ ਨਾ, ਤਾਂ ਰੂਡ ਵੀ ਨਹੀਂ ਹੋ ਸਕਦਾ। ਸਹੀ ਆਨਸਰ ਕੀ ਹੈ? B, infamous. Which of the following sentence is correct? ਹੁਣ ਕਰੈਕਟ ਸੈਂਟੈਂਸ ਕਿਹੜਾ ਹੈ? ਇਹ ਕੁਐਸਚਨ ਵੀ ਬਹੁਤ ਅੱਛਾ ਹੈ, ਤਾਂ ਤੁਸੀਂ ਧਿਆਨ ਨਾਲ ਦੇਖੋਗੇ। ਉਹਨੇ ਲਿਖਿਆ ਹੋਇਆ ਹੈ ਟੁਮਾਰੋ ਈਵਨਿੰਗ। ਟੁਮਾਰੋ ਈਵਨਿੰਗ ਦੇ ਨਾਲ ਤਾਂ ਹੈਡ ਲਗਾ ਨਹੀਂ ਸਕਦੇ, ਹੈਡ ਦਾ ਮਤਲਬ ਤਾਂ ਪਾਸਟ ਹੋ ਗਿਆ, ਡਿਡ ਦਾ ਮਤਲਬ ਵੀ ਪਾਸਟ ਹੋ ਗਿਆ। ਹੁਣ have plus called ਆਣਾ ਚਾਹੀਦਾ ਸੀ, ਇਹ ਵੀ ਗਲਤ ਹੋ ਗਿਆ। So could I call you request ਕਰ ਰਿਹਾ, A is the right answer. Which of the following sentence is correct? ਹੁਣ ਕਰੈਕਟ ਲੱਭਣਾ ਹੈ। Did plus verb the first form ਹੋਣੀ ਚਾਹੀਦੀ ਸੀ, ਗਲਤ ਹੋ ਗਿਆ। ਮਾਡਲ ਪਲੱਸ ਵਰਬ ਦੀ ਫਸਟ ਫਾਰਮ ਹੋਣੀ ਚਾਹੀਦੀ ਸੀ, ਗਲਤ ਹੋ ਗਿਆ। ਮਾਡਲ ਪਲੱਸ ਵਰਬ ਦੀ ਫਸਟ ਫਾਰਮ ਹੋਣੀ ਚਾਹੀਦੀ ਸੀ, ਗਲਤ ਹੋ ਗਿਆ। ਹੈਡ ਪਲੱਸ ਵਰਬ ਦੀ ਥਰਡ ਫਾਰਮ ਆ ਗਈ, ਸਹੀ ਹੋ ਗਿਆ। D is the right answer. I blank paying bills on time. ਤਾਂ ਦੇਖੋ ਪੇਇੰਗ ਲਿਖਿਆ ਹੋਇਆ ਹੈ, ਇਹਦੀ ਮੈਂ ਸਪੈਸ਼ਲ ਐਕਸਰਸਾਈਜ਼ ਕਰਾਈ ਹੋਈ ਹੈ। ਜਦੋਂ ਮੈਂ ਨੀਵ ਬੈਚ ਦੀ ਗੱਲ ਕਰਦਾ ਜੀ, ਮੈਂ ਸਪੈਸ਼ਲ ਇਹ ਚੀਜ਼ਾਂ ਦੀ ਐਕਸਰਸਾਈਜ਼ ਸਪੈਸ਼ਲ ਵੀ ਕਿਹੜੀ ਹੈਲਪਿੰਗ ਵਰਬ ਆਵੇਗੀ, ਇਹ ਕੁਐਸਚਨ ਸਪੈਸ਼ਲ, ਇਸ ਤਰੀਕੇ ਦੇ ਕੁਐਸਚਨ ਮੈਂ ਸਪੈਸ਼ਲ ਕਰਾਏ ਨੇ ਜੀ, ਹੈ ਨਾ, ਨੀਵ ਬੈਚ ਦੀ ਅਗਰ ਮੈਂ ਗੱਲ ਕਰਾਂ। ਹੁਣ ING form ਲਿਖੀ ਹੈ, ਅਗਰ ING form ਲਿਖੀ ਤਾਂ ਕੰਟੀਨਿਊਸ ਟੈਂਸ ਹੋਵੇਗਾ। ਕੰਟੀਨਿਊਸ ਟੈਂਸ ਦੀ ਹੈਲਪਿੰਗ ਵਰਬ ਕਿਹੜੀ ਹੁੰਦੀ ਹੈ? ਬੀ ਫਾਰਮ। ਬੀ ਫਾਰਮ ਦੀ ਕੀ ਮੇ ਬੀ ਫਾਰਮ ਹੈ? ਨਹੀਂ। Will be farm ਹੈ? ਨਹੀਂ। ਇਹ ਬੀ ਫਾਰਮ ਹੈ? ਨਹੀਂ। ਤਾਂ ਸਹੀ ਆਨਸਰ ਕੀ ਆ ਜਾਏਗਾ? Was. Continuous tense, past continuous. My sister was unwell, ਤਾਂ ਬਿਮਾਰ ਹੈ, ਦੇਅਰਫੋਰ ਸ਼ੀ ਬਲੈਂਕ, ਹੈ ਨਾ। ਹੁਣ ਇਹ ਕੁਐਸਚਨ ਵੀ ਤੁਸੀਂ ਦੇਖੋਗੇ, ਕਮ ਕਮ ਕਮ, ਅਗਰ ਵਰਬ ਦੀ ਥਰਡ ਫਾਰਮ ਮੰਨੋਗੇ ਤਾਂ ਇਹ have ਵੀ ਸਹੀ ਹੋ ਸਕਦਾ। ਹੁਣ ਆਰ ਦੇ ਨਾਲ ਤਾਂ ਚਲੋ ਕਮਿੰਗ ਆਣਾ ਚਾਹੀਦਾ ਸੀ, ਤਾਂ ਵੈਸੇ ਹੀ ਗਲਤ ਹੋ ਗਿਆ ਗ੍ਰਾਮੈਟਿਕਲੀ। ਹੁਣ did not, do not, have not grammatically ਤਿੰਨੇ ਸਹੀ ਨੇ। ਫਿਰ ਕੰਟੈਕਸਟ, ਅਗਰ ਬੁਨਿਆਦ ਵੀਕ ਹੈ ਨਾ, ਸਮਝ ਨਹੀਂ ਪਾ ਰਹੇ, ਫਿਰ ਪੋਸੀਬਲ ਨਹੀਂ ਹੈ ਇਹ ਵਾਲਾ ਪੇਪਰ ਸੋਲਵ ਕਰਨਾ। ਹੁਣ ਅਗਰ ਤੁਹਾਨੂੰ ਇਹ ਪੇਪਰ ਈਜ਼ੀ ਲੱਗ ਰਿਹਾ ਹੈ ਤਾਂ ਇਹਦਾ ਮਤਲਬ ਤੁਹਾਡੀ ਫਾਊਂਡੇਸ਼ਨ ਸਟਰੋਂਗ ਹੈ, ਤੁਸੀਂ ਲੈਂਗੁਏਜ ਨੂੰ ਸਮਝਦੇ ਹੋ। ਅਗਰ ਤੁਸੀਂ ਯਾਦ ਕਰਕੇ ਗਏ ਹੋ, ਫਿਰ ਤੁਹਾਡੇ ਲਈ ਇਹ ਪੇਪਰ ਵੀ ਔਖਾ ਹੈ, ਠੀਕ ਹੈ, ਮੈਂ ਪਹਿਲਾਂ ਕਲੀਅਰ ਕਰ ਦਿੰਦਾ। So my sister was unwell, ਤਾਂ ਵਾਸ ਦੀ ਗੱਲ ਕਰ ਰਿਹਾ ਤਾਂ ਪਾਸਟ ਦੀ ਗੱਲ ਕਰ ਰਿਹਾ, ਤਾਂ ਇਸ ਕਰਕੇ ਸੀ ਦਾ ਆਨਸਰ ਹੋ ਨਹੀਂ ਸਕਦਾ, ਪ੍ਰੈਜ਼ੈਂਟ ਵੀ ਨਹੀਂ ਹੋ ਸਕਦਾ। So A is the right answer. Meera has been waiting for the bus blank last 1 hour, ਹੈ ਨਾ। ਹੁਣ ਇਹੀ ਇੱਕ ਇਹੋ ਜਿਹਾ ਕੁਐਸਚਨ ਹੈ ਜੋ ਬਹੁਤ ਘੈਂਟ ਕੁਐਸਚਨ ਹੈ। ਬਹੁਤ ਸਾਰੇ ਸਟੂਡੈਂਟਸ ਉਰੇ ਸਿੰਸ ਲਾ ਕੇ ਆਏ ਹੋਣਗੇ, ਲੇਕਿਨ ਲਾਸਟ 1 ਆਵਰ ਇੱਕ ਪੁਆਇੰਟ ਹੈ ਕਿ ਲੈਂਥ ਹੈ ਬਾਈ, 1 ਘੰਟਾ ਇੱਕ ਲੈਂਥ ਹੈ। ਅਗਰ ਲੈਂਥ ਹੈ ਤਾਂ ਸਹੀ ਆਨਸਰ ਫॉर ਆਵੇਗਾ, ਨਾ ਕਿ ਸਿੰਸ ਆਵੇਗਾ। ਮੇਰੇ ਨਾਲ ਜੁੜਨਾ ਚਾਹੁੰਦੇ ਹੋ ਬਾਈ, ਸਭ ਤੋਂ ਪਹਿਲਾਂ ਮੇਰੇ ਨਾਲ ਕੀ ਕਿਸੇ ਨਾਲ ਵੀ ਜੁੜਨਾ ਚਾਹੁੰਦੇ ਹੋ, ਪਹਿਲਾਂ ਇਹ ਵੀਡੀਓ ਦੇਖੋ, ਸੋਚੋ ਤੇ ਪਰਖੋ, ਹੈ ਨਾ। ਫਿਰ ਉਦੋਂ ਬਾਅਦ ਆਹ ਵੀਡੀਓ ਮੈਂ ਤੁਹਾਨੂੰ ਦੁਬਾਰਾ ਦੱਸ ਦਿੰਦਾ, ਹੋਰੇ ਪਈ ਆ ਜੀ ਆਹ ਵੀਡੀਓ, ਇਹ ਵੀਡੀਓ ਦੇਖੋ ਸਭ ਤੋਂ ਪਹਿਲਾਂ, ਠੀਕ ਹੈ। ਉਦੋਂ ਬਾਅਦ 'ਚ ਮੇਰੇ ਤੋਂ ਪੜ੍ਹਨਾ ਤਾਂ ਨੀਂਵ ਬੈਚ ਨਾਲ, ਨੀਂਵ ਦਾ ਮਤਲਬ ਨੀਂਹ ਪੱਥਰ, ਹੈ ਨਾ, ਬੁਨਿਆਦ ਬਣਾਉਣੀ ਹੈ, ਫਿਰ ਮੇਰੇ ਨਾਲ ਤੁਸੀਂ ਜੁੜ ਸਕਦੇ ਹੋ ਜੀ। ਧੰਨਵਾਦ।